ਗੱਲ ਨਹੀਂ ਮੈਂ ਕਰ ਰਿਹਾ। ਮੈਂ ਤੁਹਾਨੂੰ ਇੱਕ ਹੋਰ ਬਾਬੇ ਸਾਹਿਬ ਦਾ ਬਚਨ ਸੁਣਾਉਣਾ 2014 ਜੁਲਾਈ ਦਾ।
ਜੀ।
ਇੱਕ ਖੰਨੇ ਇੱਕ ਡਾਕਟਰ ਸਾਹਿਬ ਸੀ, ਤਕਰੀਬਨ 92 ਕੁ ਸਾਲ ਦੇ।
ਜੀ।
ਉਹਨਾਂ ਦੇ ਇੱਕ ਲੜਕਾ ਸੀ, ਉਹ ਵੀ ਡਾਕਟਰ ਸੀ, ਅੱਖਾਂ ਦਾ ਉਹਦਾ ਹਸਪਤਾਲ ਸੀ ਖੰਨੇ।
ਜੀ।
ਤੇ ਉਸ ਜਿਹੜੇ ਬਜ਼ੁਰਗ ਡਾਕਟਰ ਸਾਹਿਬ ਸੀ, ਉਹਨਾਂ ਦਾ ਪੋਤਾ ਸੀ ਗੂੰਗਾ ਬੋਲਾ।
ਜੀ।
ਉਹ ਘਰ ਤਿੰਨੋਂ ਹੀ ਸੀ। ਇੱਕ ਉਹਨਾਂ ਨੇ 6000 ਤੇ ਘਰ ਕੰਮ ਕਰਨ ਵਾਲੀ ਰੱਖੀ ਹੋਈ ਸੀ।
ਜੀ।
ਜਿਹੜਾ ਉਹਨਾਂ ਦਾ ਬਜ਼ੁਰਗਾਂ ਦਾ ਮੁੰਡਾ ਸੀ ਡਾਕਟਰ 65 ਸਾਲ ਦਾ, ਉਹਨਾਂ ਨੇ ਸੋਚਿਆ ਵੀ ਮੇਰਾ ਮੁੰਡਾ ਤਾਂ ਕੰਧ ਹੈ, ਗੂੰਗਾ ਬੋਲਾ ਤਾਂ ਕੰਧ ਹੀ ਹੈ, ਜਾਇਦਾਦ ਬਹੁਤ ਹੈ, ਵੀ ਇਹਨੂੰ ਕਿਸੇ ਨੇ ਜਾਇਦਾਦ ਪਿੱਛੇ ਮਾਰ ਦੇਣਾ।
ਹਾਂਜੀ।
ਆਪਸ ਵਿੱਚ ਸਲਾਹ ਬਣਾ ਲਈ ਵੀ ਸਾਰੀ ਇਹ ਜ਼ਮੀਨ ਜਾਇਦਾਦ ਵੇਚ ਕੇ ਗੁਰਦੁਆਰੇ ਦੇ ਨਾਲ ਲਵਾ ਦਈਏ। ਫਿਰ ਉਹਨਾਂ ਨੇ ਮਨ 'ਚ ਸੋਚਿਆ ਵੀ ਵੇਚ ਕੇ ਗੁਰਦੁਆਰੇ ਵੀ ਰਹਿ ਕੇ ਕਿਆ ਕਰੂਗਾ, ਉੱਥੇ ਵੀ ਚੱਲ ਲੱਗ ਗਈ, ਉੱਥੇ ਵੀ ਉਹਨਾਂ ਨੇ ਕਿ ਰੱਖਣਾ। ਸੋਚ ਸੋਚ ਕੇ ਨਾ ਉਹਨਾਂ ਨੇ, ਉਹ ਬਜ਼ੁਰਗ ਡਾਕਟਰ ਸਾਹਿਬ ਨੇ, ਸਾਡੇ ਪਰਮ ਸਤਿਕਾਰਯੋਗ ਹੈ ਬਾਪੂ ਸਵਰਨ ਸਿੰਘ ਜੀ, ਉਹਨਾਂ ਨੂੰ ਕਾਲੇ ਵਾਲ ਬੇਨਤੀ ਕੀਤੀ, ਫੋਨ ਕੀਤਾ
ਹਾਂਜੀ। ਜੀ।
ਤੇ ਸਾਰੀ ਗੱਲ ਦੱਸੀ। ਤਾਂ ਬਾਪੂ ਜੀ ਨੇ ਕਹਿਤਾ, ਬਾਪੂ ਜੀ ਤਾਂ ਨਿਸ਼ਚਾ ਹੀ ਸੀ ਵੀ ਸਾਡਾ ਮੱਕਾ ਹੀ ਹੰਸਾਲੀ ਸਾਹਿਬ ਹੈ।
ਜੀ।
ਉਹਨਾਂ ਨੂੰ ਬੁਲਾ ਲਿਆ ਵੀ ਤੁਸੀਂ ਆਪਣੇ ਪੋਤੇ ਨੂੰ ਲੈ ਕੇ ਆ ਜਿਓ। ਉਹ ਆਪਣੇ ਪੋਤੇ ਨੂੰ ਕਾਰ 'ਚ ਲੈ ਕੇ ਨਾ ਕਾਲੇ ਵਾਲ ਆ ਗਏ ਤੇ ਉੱਥੇ ਕਹਿੰਦੇ ਚਲੋ ਹੰਸਾਲੀ। ਬਾਪੂ ਸਵਰਨ ਸਿੰਘ ਜੀ ਦਾ ਪੋਤਾ ਜੀ ਤੇ ਡਾਕਟਰ ਸਾਹਿਬ ਤੇ ਉਹਨਾਂ ਦਾ ਪੋਤਾ, ਚਾਰੋਂ ਜਣੇ ਹੰਸਾਲੀ ਸਾਹਿਬ ਚਲੇ ਗਏ।
ਜੀ।
ਤੁਸੀਂ ਇੱਥੇ ਕਿਰਪਾ ਦੇਖੋ, ਗੁਰਬਾਣੀ ਚ ਕਹਿੰਦੇ ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਗੁਰੂ ਸਾਹਿਬ ਨੇ ਉਹ ਨਹੀਂ ਲਿਖਿਆ ਇਹ। ਤੇ ਇੰਨੇ ਨੂੰ ਕੁੰਡੀ ਲੱਗੀ ਹੋਈ ਸੀ, ਇਹ ਚਾਰੋਂ ਜਣੇ ਉੱਥੇ ਸੱਜ ਗਏ। ਤਾਂ ਬਾਪੂ ਜੀ ਦੇ ਪੋਤੇ ਨੂੰ ਡਾਕਟਰ ਸਾਹਿਬ ਦਾ ਪੋਤਾ ਪੁੱਛਦਾ ਵੀ ਆਪਾਂ ਕਿੱਥੇ ਆਏ ਆ?
ਜੀ।
ਉਹਨਾਂ ਨੇ ਬਾਪੂ ਜੀ ਦੇ ਪੋਤੇ ਬਿੰਦਰ ਜੀ ਨੇ ਉਹਨਾਂ ਨੂੰ ਮੈਸੇਜ ਕੀਤਾ ਵੀ ਆਪਾਂ ਗੋਡ ਦੇ ਘਰ ਆਏ ਆ। ਉਹ ਕਹਿੰਦਾ ਮੈਂ ਨਹੀਂ ਗੋਡ ਨੂੰ ਮੰਨਦਾ, ਗੋਡ ਨੇ ਮੈਨੂੰ ਅੰਨਾ ਬੋਲਾ ਕਿਆ ਬਣਾਇਆ, ਮੈਂ ਕਿਆ ਕਸੂਰ ਕੀਤਾ।
ਜੀ।
ਤੇ ਉਹਨਾਂ ਦੀਆਂ ਦਾੜ੍ਹੀ ਨੂੰ ਹੱਥ ਲਾ ਕੇ ਕਹਿੰਦਾ ਤੂੰ ਮੇਰੇ ਵਾਂਗੂ ਕਲੀਨ ਸ਼ੇਵ ਯੰਗ ਹੋ ਕੇ ਰਹਿ।
ਜੀ।
ਤਾਂ ਇੰਨੇ ਨੂੰ ਬਾਬਾ ਜੀ ਦੀ ਕੁੰਡੀ ਖੁੱਲ੍ਹ ਗਈ।
ਹਾਂਜੀ।
ਜਿਹੜੀਆਂ ਪੁਰਾਣੀਆਂ ਸੰਗਤਾਂ, ਨਵੀਆਂ ਨਹੀਂ, ਪੁਰਾਣੀਆਂ ਸੰਗਤਾਂ ਸਾਰੀਆਂ ਜਾਣਦੀਆਂ ਸੀ ਵੀ ਬਾਪੂ ਜੀ ਬਾਬਾ ਜੀ ਨੂੰ ਕਿੱਦਾਂ ਬੇਨਤੀ ਕਰਦੇ, ਕਿ ਬਚਪਨ ਦੇ ਬਾਲ ਸਖਾ ਸੀ।
ਜੀ। ਜੀ।
ਆ ਕੇ ਕਹਿੰਦੇ ਉਹਨਾਂ ਨੂੰ ਹੱਥ ਪਾ ਕੇ, ਭਗਵਾਨ, ਡਾਕਟਰ ਸਾਹਿਬ ਦਾ ਤਾਂ ਘਰ ਦਾ ਭਾਂਡਾ ਹੀ ਮੁੱਧਾ ਵੱਜ ਗਿਆ।
ਜੀ।
ਤੇ ਸਾਰੇ ਉਹਨਾਂ ਨੂੰ ਬੇਨਤੀ ਕੀਤੀ। ਬਾਬਾ ਜੀ ਸਾਹਿਬ ਨੇ ਉਹਨਾਂ ਵੱਲ, ਗੂੰਗੇ ਬੋਲੇ ਵੱਲ ਦੇਖ ਕੇ ਇੱਕ ਬਚਨ ਕਰ ਦਿੱਤਾ, ਕਹਿੰਦੇ ਵੀ ਲੱਗਦੇ ਤਾਂ ਬਹੁਤ ਸੋਹਣੇ ਹੈ। ਸਾਰੀ ਸੰਗਤ ਕਹਿੰਦੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਜਿਹੜਾ ਮੁੰਡਾ ਸੀ ਗੂੰਗਾ ਬੋਲਾ, ਉਹ ਕ੍ਰਿਸ਼ਨਾਨੰਦ ਸਕੂਲ ਚ ਲੁਧਿਆਣੇ ਪੜ੍ਹਿਆ ਸੀ। ਉਹ ਇੰਗਲਿਸ਼ ਪੜ੍ਹਦਾ ਸੀ, ਬਾਈਬਲ ਹੀ ਪੜ੍ਹਦਾ ਸੀ।
ਚਲੋ ਬਾਬਾ ਜੀ ਕੋਲ ਆ ਗਏ, ਤੋਂ ਆ ਕੇ ਉਹਨਾਂ ਨੇ ਇਹਨੂੰ ਫੋਨ ਮੈਸੇਜ ਕੀਤਾ ਵੀ ਮੈਨੂੰ ਬੁੱਕ ਦਿਓ ਉਹ ਇਹ ਜਪਜੀ ਸਾਹਿਬ ਦੀ। ਉਹਨਾਂ ਨੇ ਕੀ ਦੱਸਿਆ ਵੀ ਬੁੱਕ ਨਹੀਂ, ਗੁਟਕਾ ਸਾਹਿਬ ਹੈ, ਇਹ ਸਤਿਕਾਰ ਨਾਲ ਰੱਖਣਾ। ਕਹਿੰਦਾ ਪਰ ਦਿਓ ਮੈਨੂੰ ਇੰਗਲਿਸ਼। ਇਹਨਾਂ ਨੇ ਕਿਤੋਂ ਇੰਗਲਿਸ਼ ਅਰੇਂਜ ਕਰਕੇ ਗੁਟਕਾ ਸਾਹਿਬ ਦੇਤਾ। ਦੇਖੋ, ਗੁਟਕਾ ਸਾਹਿਬ ਦਾ ਪਾਠ ਕਰਨ ਲੱਗ ਗਿਆ। ਫਿਰ ਉਹ ਗੂੰਗੇ ਬੋਲੇ ਦਾ ਵਿਆਹ, ਗੂੰਗੇ ਬੋਲੇ ਇੱਕ ਲੁਧਿਆਣੇ ਕੁੜੀ ਸੀ, ਉਹਦੇ ਨਾਲ ਹੋ ਗਿਆ। ਉਹਦਾ ਪਿਓ ਬਰਾਤ 'ਚ ਨਹੀਂ ਗਿਆ, ਕਹਿੰਦਾ ਮੈਂ ਨਹੀਂ ਵਿਆਹ ਕਰਨਾ, ਤੇ ਅੱਗੇ ਵੀ ਗਾਹਾਂ ਗੂੰਗੇ ਬੋਲੇ ਜੰਮਣਗੇ।
ਜੀ।
ਬਾਪ ਤਾਂ ਮੁੰਡੇ ਦੇ ਵਿਆਹ 'ਚ ਨਹੀਂ ਗਿਆ। ਚਲੋ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਉਹਨਾਂ ਦੇ ਕੀ ਕਹਿੰਦੇ ਗੂੰਗੇ ਬੋਲੇ ਦੀ ਬੇਟੀ ਹੋਈ ਉਹਦੇ, ਉਹ ਬਿਲਕੁਲ ਠੀਕ।
ਜੀ।
ਨਹੀਂ, ਜੈਨੇਟਿਕ ਤੌਰ ਤੇ ਦੇਖਿਆ ਜਾਏ, ਜ਼ਿਆਦਾਤਰ ਗੂੰਗੇ ਬੋਲਿਆਂ ਦੇ ਬੱਚੇ ਗੂੰਗੇ ਬੋਲੇ ਹੀ ਹੁੰਦੇ ਆ। ਉਹ ਕੁੜੀ ਇੰਨੀ ਚੁਸਤ।
ਜੀ।
ਤੁਸੀਂ ਗੱਲ ਮੁੱਕਦੀ ਕਿਆ ਕਰੀਏ, ਉਸ ਬੱਚੇ ਨੇ ਅੰਮ੍ਰਿਤ ਛਕ ਲਿਆ ਗੂੰਗੇ ਬੋਲੇ ਨੇ।
ਜੀ।
ਹੁਣ ਉਹਦੀ ਤੁਸੀਂ ਐਂ ਦੱਸੋ, ਉਹਨੂੰ ਕਿੱਥੇ ਉਹ ਉਪਦੇਸ਼ ਦਿੱਤਾ ਹੈ? ਕੱਲੀ ਇੱਕ ਦ੍ਰਿਸ਼ਟੀ ਮਾਰੀ ਹੈ ਨਾ।
ਜੀ।
ਹੈਂ ਜੀ।
ਇੱਕ ਬਚਨ ਕਰਿਆ ਬਹੁਤ ਸੋਹਣੇ।
ਹਾਂ, ਇੱਕ ਬਚਨ ਕਰਿਆ ਬਹੁਤ ਸੋਹਣੇ ਹੈ।
ਉਹ ਸੋਹਣੇ ਬਣਾਤੇ।
ਹਾਂ, ਉਹ ਸੋਹਣੇ ਬਣਾਤੇ।